ਦੋਸਤੋ, ਜੇਕਰ ਤੁਸੀਂ ਦੁਨੀਆ ਦੇ ਕਿਸੇ ਵੀ ਟੀਵੀ ਚੈਨਲ ਨੂੰ ਆਪਣੇ ਮੋਬਾਈਲ ਤੇ ਦੇਖਣਾ ਚਾਹੁੰਦੇ ਹੋ ਤਾਂ ਜੁੜੇ ਰਹੋ। ਮੈਂ ਰਾਮ ਸਿੰਘ ਕਲਿਆਣ, ਤੁਸੀਂ ਦੇਖ ਰਹੇ ਹੋ SANJH PUNJAB TV। ਪਹਿਲਾਂ ਆਪਣੇ ਫੋਨ ਦੇ ਗੂਗਲ ਵਿੱਚ ਜਾ ਕੇ ਤੁਸੀਂ tv.garden search ਕਰਨਾ, .garden। ਇਸ ਤੋਂ ਬਾਅਦ ਆਪਾਂ ਉੱਪਰਲਾ ਲਿੰਕ ਹੀ ਕਲਿੱਕ ਕਰਨਾ। ਇਸ ਤੋਂ ਬਾਅਦ ਦੋਸਤੋ, ਆਹ ਵਰਲਡ ਮੈਪ ਵੀ ਤੁਹਾਡੇ ਸਾਹਮਣੇ ਆ ਜਾਊਗਾ ਤੇ ਜਿਹੜੇ ਤੁਸੀਂ ਦੇਸ਼ ਤੇ ਜਾਓਗੇ ਉਹ ਦੇਸ਼ ਦਾ ਟੈਲੀਵਿਜ਼ਨ ਖੁੱਲ੍ਹ ਜੂਗਾ। ਇੱਧਰ ਲਿਖਿਆ ਵੀ ਆ ਜਾਊਗਾ, ਜਿਵੇਂ Afghanistan, Argentina, Australia, Austria, Bahrain। ਦੁਨੀਆ ਦਾ ਕੋਈ ਵੀ ਤੁਸੀਂ ਦੇਸ਼ ਦਾ ਟੈਲੀਵਿਜ਼ਨ ਦੇਖ ਸਕਦੇ ਹੋ, ਜਿਵੇਂ ਕੈਨੇਡਾ। ਕੈਨੇਡਾ ਜਗ੍ਹਾ ਪੰਜਾਬੀ ਚੈਨਲ ਵੀ ਚੱਲਦੇ ਆ ਤੇ ਇਸ ਤਰ੍ਹਾਂ ਤੁਸੀਂ ਦੁਨੀਆ ਦਾ ਕੋਈ ਚੈਨਲ ਇੱਥੋਂ ਦੇਖ ਸਕਦੇ ਹੋ। ਜਿਵੇਂ ਆ ਇੰਡੀਆ ਦਾ ਮੈਪ ਆ ਗਿਆ, ਆਪਣੇ ਇੰਡੀਆ 'ਚ ਆਪਾਂ ਸਰਚ ਕਰ ਸਕਦੇ ਹਾਂ ਇੰਡੀਆ ਦੇ। ਆ ਸਾਰੇ ਇੰਡੀਆ ਦੇ ਚੈਨਲ ਆ ਗਏ ਜਿੰਨੇ ਵੀ ਹੈਗੇ ਆ। ਜੋ ਤੁਹਾਡੇ ਟੀਵੀ ਤੇ ਆਵੇਗਾ ਉਹੀ ਇੱਥੇ ਚੱਲੇਗਾ। ਇਹ ਮੈਪ ਦੇ ਅਨੁਸਾਰ ਜਿੱਥੇ ਮੈਪ ਪਹੁੰਚੇਗਾ ਜਿਹੜੇ ਦੇਸ਼ 'ਚ, ਉਸ ਦੇਸ਼ ਦਾ ਹੀ ਤੁਹਾਡੀ ਸਕਰੀਨ ਤੇ ਟੀਵੀ ਚੱਲੇਗਾ। ਸੋ ਇਸ ਤਰ੍ਹਾਂ ਤੁਸੀਂ ਕਿਸੇ ਕੰਟਰੀ ਦਾ ਇਹ ਟੀਵੀ ਦੇਖ ਸਕਦੇ ਹੋ ਦੋਸਤੋ। ਜਿਵੇਂ ਕੈਨੇਡਾ ਦੇ ਆ ਗਏ, ਆਹ ਕੈਨੇਡਾ ਦੇ ਟੀਵੀ ਚੱਲਦੇ ਆ ਇਸ ਟਾਈਮ। ਆਪਣਾ ਪੰਜਾਬ ਟੀਵੀ ਪੰਜਾਬ ਦਾ ਚੱਲਦਾ, ਹੋਰ ਕੰਟਰੀਆਂ ਦੇ ਵੀ ਚੱਲਦੇ ਆ। ਇਹਨਾਂ ਤੋਂ ਗਾਂਹ ਅੱਗੇ ਆਪਾਂ ਇਹ ਸਰਚ ਕਰਕੇ ਦੇਖ ਵੀ ਸਕਦੇ ਹਾਂ। Legislative Assembly British Columbia Committee, ਇਹ ਅਸੈਂਬਲੀ ਦਾ ਇੰਗਲਿਸ਼ 'ਚ ਆ, ਇੱਧਰ ਭਾਸ਼ਾ ਨਾਲ ਲਿਖੀ ਆ ਜਾਂਦੀ ਆ ਵੀ ਆ ਅਸੈਂਬਲੀ ਓਨਟਾਰੀਓ ਦਾ ਵੀ। ਕਿਸੇ ਵੀ ਸਾਰੇ ਟੀਵੀ ਤੁਹਾਨੂੰ ਇੱਥੇ ਮਿਲ ਜਾਣਗੇ ਕੈਨੇਡਾ ਦੇ ਤੇ ਜਾਂ ਕਿਸੇ ਹੋਰ ਕੰਟਰੀ ਦਾ ਦੇਖਣਾ, ਕਿਸੇ ਵੀ ਕੰਟਰੀ ਦਾ ਤੁਸੀਂ ਟੀਵੀ ਚੈਨਲ ਦੇਖ ਸਕਦੇ ਹੋ। ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸਿਓ। ਮੈਂ ਰਾਮ ਸਿੰਘ ਕਲਿਆਣ, ਸਾਂਝ ਪੰਜਾਬ ਟੀਵੀ। ਧੰਨਵਾਦ।